ਇਹ ਜਿਹੜੀ ਕੌਫੀ ਇਹ ਤੁਹਾਡਾ ਭਾਰ ਘਟਾਏਗੀ ਹੀ ਘਟਾਏਗੀ। ਦੇਖੋ, ਫੈਟੀ ਲੀਵਰ ਆ ਉਹਨੂੰ ਬਿਲਕੁਲ ਠੀਕ ਕਰਦੀ ਆ, ਤੁਹਾਡਾ ਤੁਹਾਡਾ ਭਾਰ ਵੀ ਘਟੇਗਾ ਤੇ ਤੁਸੀਂ ਬਿਮਾਰੀਆਂ ਤੋਂ ਵੀ ਠੀਕ ਹੋਵੋਗੇ। ਤੁਸੀਂ ਉਹਨੂੰ ਪੀਣਾ ਸ਼ੁਰੂ ਕਰ ਦਿਓ, ਫਿਰ ਤੁਹਾਡਾ ਭਾਰ ਦੇਖੋ ਬੜੀ ਤੇਜ਼ੀ ਨਾਲ ਘਟੇਗਾ, ਹਨਾ। ਦਸ ਤੋਂ ਪੰਦਰਾਂ ਦਿਨ ਦੇ ਵਿੱਚ, ਦਸ ਤੋਂ ਪੰਦਰਾਂ ਦਿਨ ਦੇ ਵਿੱਚ ਦੇਖਿਓ ਤੁਹਾਡੇ ਸਰੀਰ ਦੇ ਵਿੱਚ ਕਿੰਨੇ ਬਦਲਾਅ ਆ ਜਾਣਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਇਹੋ ਜਿਹੀ ਕੌਫੀ ਦੇ ਬਾਰੇ ਗੱਲ ਕਰਾਂਗਾ ਜਿਹਦੇ ਨਾਲ ਕਿ ਤੁਹਾਡਾ ਜਿਹੜਾ ਭਾਰ ਘਟੇਗਾ, ਹਨਾ। ਉਹ ਜਿਹੜੀ ਕੌਫੀ ਆ ਉਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਯਾਨੀ ਕਿ ਤੁਹਾਡੀ ਬਹੁਤ ਮਦਦ ਕਰੇਗੀ, ਕਿਉਂਕਿ ਉਹ ਜਿਹੜੀ ਕੌਫੀ ਆ ਉਹਨੂੰ ਮੈਂ ਖੁਦ ਆਪ ਯੂਜ਼ ਕਰਦਾ ਵਾਂ, ਹਨਾ। ਘੱਟੋ ਘੱਟ ਪੰਜ ਛੇ ਸਾਲ ਹੋ ਗਏ ਉਹ ਕੌਫੀ ਨੂੰ ਮੈਂ ਖੁਦ ਯੂਜ਼ ਕਰਦਾ ਵਾਂ। ਤੁਸੀਂ ਮੇਰੇ ਬਲੌਗ ਆ ਜਿਹੜੇ ਤੁਸੀਂ ਉਹ ਵੀ ਦੇਖੇ ਹੋਣੇ, ਉਹਦੇ ਵਿੱਚ ਵੀ ਮੈਂ ਉਹ ਕੌਫੀ ਦਾ ਜਿਹੜਾ ਜ਼ਿਕਰ ਉਹ ਮੈਂ ਕਰਦਾ ਹੁੰਦਾ ਵਾਂ, ਹਨਾ। ਸੋ ਪਲੀਜ਼ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹੁਣ ਵੀਡੀਓ ਸ਼ੁਰੂ ਜੀ। ਦੇਖੋ, ਉਹ ਕਿਹੜੀ ਕੌਫੀ ਆ ਜਿਹੜਾ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰਦੀ ਆ, ਹਨਾ। ਜੇ ਆਪਾਂ ਗੱਲ ਕਰੀਏ ਕਿ ਇਹ ਜਿਹੜੀ ਕੌਫੀ ਇਹ ਤੁਹਾਡਾ ਭਾਰ ਘਟਾਏਗੀ ਹੀ ਘਟਾਏਗੀ। ਦੇਖੋ, ਇਹ ਕੌਫੀ ਮੈਂ ਖੁਦ ਯੂਜ਼ ਕਰਦਾ ਵਾਂ, ਮੈਨੂੰ ਘੱਟੋ ਘੱਟ ਚਾਰ ਤੋਂ ਪੰਜ ਸਾਲ ਦੇ ਕਰੀਬ ਹੋ ਗਿਆ ਵਾ ਇਹ ਕੌਫੀ ਨੂੰ ਮੈਂ ਯੂਜ਼ ਕਰਦਾ ਹੀ ਕਰਦਾ ਵਾਂ। ਇਹਨੇ ਮੇਰਾ ਭਾਰ ਘਟਾਉਣ ਦੇ ਵਿੱਚ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਆ। ਇਹ ਕੌਫੀ ਹੈ ਜਿਹੜੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਹੈਲਪ ਕਰੇਗੀ। ਬਾਕੀ ਚੀਜ਼ ਆ ਜਿਹੜੀ ਉਹ ਹੈਗੀ ਡਾਈਟ, ਤੁਸੀਂ ਡਾਈਟ ਨੂੰ ਫੋਲੋ ਕਰਨਾ ਵਾ ਤੇ ਫਿਰ ਤੁਸੀਂ ਆਹ ਜਿਹੜੀ ਕੌਫੀ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗਾ, ਤੁਸੀਂ ਉਹਨੂੰ ਪੀਣਾ ਸ਼ੁਰੂ ਕਰ ਦਿਓ, ਫਿਰ ਤੁਹਾਡਾ ਭਾਰ ਦੇਖੋ ਬੜੀ ਤੇਜ਼ੀ ਨਾਲ ਘਟੇਗਾ, ਹਨਾ। ਸੋ ਉਹ ਕਿਹੜੀ ਕੌਫੀ ਆ? ਉਹ ਹੈਗੀ ਆ ਜੀ ਗ੍ਰੀਨ ਕੌਫੀ, ਠੀਕ ਹੈ ਜੀ, ਗ੍ਰੀਨ ਕੌਫੀ ਆ, ਠੀਕ ਹੈ ਜੀ। ਤੁਸੀਂ ਬਲੈਕ ਕੌਫੀ ਦਾ ਨਾਂ ਸੁਣਿਆ ਹੋਣਾ, ਤੁਸੀਂ ਗ੍ਰੀਨ ਟੀ ਦਾ ਵੀ ਨਾਂ ਤੁਸੀਂ ਸੁਣਿਆ ਹੋਣਾ, ਬਲੈਕ ਟੀ ਦਾ ਨਾਂ ਵੀ ਸੁਣਿਆ ਹੋਣਾ, ਗ੍ਰੀਨ ਕੌਫੀ ਵੀ ਹੁੰਦੀ ਹੈ ਇਹ, ਠੀਕ ਹੈ। ਇਹਦੇ ਬੀਨਸ ਹੁੰਦੇ ਨੇ, ਬੀਨਸ ਜਿਵੇਂ ਕਣਕ ਹੁੰਦੀ ਹੈ ਨਾ, ਕਣਕ ਦੇ ਦਾਣੇ ਹੁੰਦੇ ਨੇ, ਉਦਾਂ ਹੀ ਇਹਦੇ ਦਾਣੇ ਹੁੰਦੇ ਨੇ, ਉਹ ਹਰੇ ਰੰਗ ਦੇ ਹੁੰਦੇ ਨੇ, ਤਾਂ ਇਹਨੂੰ ਗ੍ਰੀਨ ਕੌਫੀ ਕਹਿੰਦੇ ਆ। ਇਹ ਹਰੇ ਰੰਗ ਦੇ ਹੁੰਦੇ ਆ। ਉਹ ਤੁਸੀਂ ਪੈਕਟ ਆ ਜਿਹੜਾ ਤੁਸੀਂ ਆਨਲਾਈਨ ਮੰਗਾ ਸਕਦੇ ਹੋ, ਹਨਾ। ਜੇ ਉੱਦਾਂ ਵੈਸੇ ਇੱਥੋਂ ਵੀ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ ਆ, ਜੇ ਤੁਸੀਂ ਆਨਲਾਈਨ ਮੰਗਾਓਗੇ ਤਾਂ ਜ਼ਿਆਦਾ ਵਧੀਆ ਵਾ, ਕਿਉਂਕਿ ਜਿਹੜੀ ਮੈਂ ਖੁਦ ਯੂਜ਼ ਕਰਦਾ ਵਾਂ ਉਹਦਾ ਲਿੰਕ ਜਿਹੜਾ ਮੈਂ ਉਹ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੁਸੀਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਜਾਓ ਤੇ ਆਨਲਾਈਨ ਜਿਹੜੀ ਮੈਂ ਖੁਦ ਆਪ ਯੂਜ਼ ਕਰਦਾ ਵਾਂ ਤੁਸੀਂ ਉਹਨੂੰ ਮੰਗਾ ਲਓ, ਠੀਕ ਹੈ ਜੀ। ਉਹ ਜਦੋਂ ਤੁਸੀਂ ਲਿਆਉਂਗੇ ਉਹਦੇ ਨਾਲ ਬੀਨਸ ਹੋਣਗੇ, ਜਿਵੇਂ ਇਹਦੇ ਕਣਕ ਦੇ ਦਾਣੇ ਹੁੰਦੇ ਨਾ, ਇਦਾਂ ਹੀ ਸੇਮ ਉਹੀ ਚੀਜ਼ ਹੋਊਗੀ। ਉਹਨੂੰ ਤੁਸੀਂ ਕੀ ਕਰਨਾ ਵਾ, ਉਹਨੂੰ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਨਾ, ਗ੍ਰਾਈਂਡਰ ਦੇ ਵਿੱਚ ਪਾ ਕੇ ਉਹਦਾ ਤੁਸੀਂ ਪਾਊਡਰ ਬਣਾ ਲੈਣਾ। ਜ਼ਿਆਦਾ ਬਰੀਕ ਪਾਊਡਰ ਵੀ ਨਹੀਂ ਬਣਾਉਣਾ ਹੈਗਾ, ਯਾਨੀ ਕਿ ਉਹਦਾ ਕਣਕ ਦੇ ਦਾਣੇ ਦਾ ਜਦੋਂ ਮਤਲਬ ਵੀ ਸੱਤਵਾਂ ਅੱਠਵਾਂ ਹਿੱਸਾ ਜਦੋਂ ਰਹਿ ਗਿਆ, ਯਾਨੀ ਕਿ ਬਰੀਕ ਬਰੀਕ ਹੋ ਗਏ ਉਹ ਦਾਣੇ ਜੇ, ਤੁਸੀਂ ਉਹਦਾ ਯਾਨੀ ਕਿ ਪਾਊਡਰ ਟਾਈਪ ਜਿਹਾ ਬਣਾ ਲੈਣਾ। ਬਣਾ ਕੇ ਤੁਸੀਂ ਉਹਨੂੰ ਸਟੋਰ ਕਰਕੇ ਰੱਖ ਲੈਣਾ, ਠੀਕ ਹੈ ਜੀ। ਉਹਨੂੰ ਸਟੋਰ ਕਰਕੇ ਰੱਖ ਲੈਣਾ। ਤੁਸੀਂ ਉਹਨੂੰ ਪੀਣਾ ਕਿਵੇਂ ਆ? ਉਹਨੂੰ ਬਸ ਤੁਸੀਂ ਸਿਰਫ ਇੱਕ ਕੱਪ, ਇੱਕ ਕੱਪ ਜਾਂ ਇੱਕ ਗਲਾਸ ਤੁਸੀਂ ਪਾਣੀ ਦਾ ਪਾਉਣਾ ਵਾ। ਜਿਵੇਂ ਆਪਾਂ ਚਾਹ ਬਣਾਉਂਦੇ ਹਾਂ ਨਾ, ਮਤਲਬ ਵੀ ਆਪਾਂ ਫਰਾਈ ਪੈਨ ਦੇ ਵਿੱਚ ਪਾਣੀ ਪਾਇਆ ਤੇ ਫਿਰ ਉਹਦੇ ਵਿੱਚ ਆਪਾਂ ਪੱਤੀ ਪਾ ਦਿੰਦੇ ਹਾਂ। ਜਿਵੇਂ ਤੁਸੀਂ ਚਾਹ ਦੇ ਵਿੱਚ ਚਾਹ ਪੱਤੀ ਪਾਉਂਦੇ ਹੋ, ਉਸੇ ਤਰ੍ਹਾਂ ਤੁਸੀਂ ਉਹ ਜਿਹੜਾ ਪਾਊਡਰ ਬਣਾਇਆ ਵਾ ਗ੍ਰੀਨ ਕੌਫੀ ਦਾ, ਤੁਸੀਂ ਉਹ ਪਾਊਡਰ ਆ ਜਿਹੜਾ ਤੁਸੀਂ ਇੱਕ ਤੋਂ ਡੇਢ ਚਮਚ, ਇੱਕ ਤੋਂ ਡੇਢ ਚਮਚ ਜਾਂ ਫਿਰ ਦੋ ਛੋਟੇ ਚਮਚ ਤੁਸੀਂ ਪਾ ਸਕਦੇ ਹੋ। ਉਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ, ਠੀਕ ਹੈ ਜੀ। ਚੰਗੀ ਤਰ੍ਹਾਂ ਉਬਾਲ ਲੈਣਾ, ਯਾਨੀ ਕਿ ਜਦੋਂ ਇੱਕ ਗਲਾਸ ਦਾ ਅੱਧਾ ਗਲਾਸ ਰਹਿ ਜਾਏਗਾ, ਅੱਧਾ ਗਲਾਸ ਰਹਿ ਜਾਏਗਾ, ਫਿਰ ਤੁਸੀਂ ਉਹਨੂੰ ਚੰਗੀ ਤਰ੍ਹਾਂ ਛਾਣ ਲਿਓ। ਚੰਗੀ ਤਰ੍ਹਾਂ ਛਾਣ ਕੇ ਫਿਰ ਤੁਸੀਂ ਉਹਨੂੰ ਪੀਣਾ ਵਾ, ਠੀਕ ਹੈ ਜੀ। ਇਹ ਪੀਣ ਦੇ ਵਿੱਚ ਥੋੜਾ ਜਿਹਾ ਕੌੜਾ ਹੁੰਦਾ, ਥੋੜਾ ਜਿਹਾ ਕੌੜਾ ਹੁੰਦਾ ਵਾ, ਠੀਕ ਹੈ ਜੀ। ਤਾਂ ਜਦੋਂ ਤੁਸੀਂ ਸਟਾਰਟਿੰਗ ਦੇ ਵਿੱਚ ਇਹਨੂੰ ਪੀਣਾ ਸ਼ੁਰੂ ਕਰੋਗੇ ਨਾ, ਤੁਹਾਨੂੰ ਥੋੜਾ ਜਿਹਾ ਮਤਲਬ ਵੀ ਹੋ ਅਲੱਗ ਤਰ੍ਹਾਂ ਦਾ ਮਹਿਸੂਸ ਹੋਏਗਾ, ਯਾਨੀ ਕਿ ਤੁਹਾਨੂੰ ਸਵਾਦ ਜਿਹਾ ਨਹੀਂ ਆਏਗਾ, ਤੁਹਾਡਾ ਪੀਣ ਨੂੰ ਜੀ ਨਹੀਂ ਕਰੇਗਾ। ਜਦੋਂ ਤੁਸੀਂ ਦੋ ਤੋਂ ਤਿੰਨ ਦਿਨ ਤੁਸੀਂ ਲਗਾਤਾਰ ਜਦੋਂ ਤੁਸੀਂ ਇਹਨੂੰ ਪੀ ਲਓਗੇ, ਫਿਰ ਤੁਹਾਡੀ ਆਦਤ ਬਣ ਜਾਏਗੀ, ਫਿਰ ਤੁਹਾਡਾ ਆਪਣੇ ਆਪ ਹੀ ਜੀ ਕਰੂਗਾ ਉਹ ਕੌਫੀ ਨੂੰ ਪੀਣ ਲਈ। ਕਿਉਂਕਿ ਦੇਖੋ, ਆਹ ਜਿਹੜੀ ਕੌਫੀ ਆ, ਇੱਕ ਤਾਂ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰਦੀ ਆ। ਇੱਕ ਤਾਂ ਮਤਲਬ ਮੰਨ ਕੇ ਚੱਲੋ ਜਿਹੜੀ ਤੁਹਾਨੂੰ ਕ੍ਰੇਵਿੰਗ ਨਹੀਂ ਹੁੰਦੀ ਹੈਗੀ ਵੀ ਅਸੀਂ ਮਿੱਠਾ ਖਾ ਲਈਏ, ਅਸੀਂ ਤਲੀ ਚੀਜ਼ ਖਾ ਲਈਏ, ਇਹਨੇ ਉਹ ਵੀ ਜਿਹੜੀ ਤੁਹਾਡੀ ਲਤ ਲੱਗੀ ਹੋਈ ਹੈ ਤੁਹਾਨੂੰ, ਹਨਾ, ਜਿਹੜੀ ਤੁਹਾਡੀ ਲਤ ਲੱਗੀ ਆ ਨਮਕੀਨ ਖਾਣ ਦੀ, ਬਿਸਕੁਟ ਖਾਣ ਦੀ, ਮਿੱਠਾ ਖਾਣ ਦੀ, ਇਹਨੇ ਉਹਨੂੰ ਬਿਲਕੁਲ ਤੋੜ ਦੇਣਾ। ਇਹਨੇ ਤੁਹਾਡਾ ਦਿਲ ਹੀ ਨਹੀਂ ਕਰਨ ਦੇਣਾ ਹੈਗਾ ਵੀ ਤੂੰ ਆਹ ਚੀਜ਼ ਖਾ, ਠੀਕ ਹੈ ਜੀ। ਜਦੋਂ ਤੁਸੀਂ ਇਹ ਚੀਜ਼ਾਂ ਨਹੀਂ ਖਾਓਗੇ, ਪਕੌੜੇ ਪਕੌੜੇ ਵਗੈਰਾ ਨਹੀਂ ਖਾਓਗੇ, ਫਿਰ ਤੁਹਾਡਾ ਭਾਰ ਆਪਣੇ ਆਪ ਹੀ ਘਟਣਾ ਵਾ, ਠੀਕ ਹੈ ਜੀ। ਸੋ ਇਹ ਤੁਹਾਡਾ ਇੱਕ ਤਾਂ ਲੀਵਰ ਆ ਜਿਹੜਾ ਫੈਟੀ ਲੀਵਰ ਆ, ਉਹਨੂੰ ਬਿਲਕੁਲ ਠੀਕ ਕਰਦੀ ਆ। ਤੁਹਾਡੇ ਮੈਟਾਬੋਲਿਜ਼ਮ ਨੂੰ, ਜਿਹੜੀ ਮੇਨ ਚੀਜ਼ ਆ, ਇਹ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦਿੰਦੀ ਹੈ, ਜਿਹਦੇ ਨਾਲ ਕੀ ਤੁਹਾਡਾ ਭਾਰ ਆ ਜਿਹੜਾ ਛੇਤੀ ਘਟਣਾ ਸ਼ੁਰੂ ਹੋ ਜਾਂਦਾ ਵਾ। ਇਹਦੇ ਬਹੁਤ ਜ਼ਿਆਦਾ ਬੈਨੀਫਿਟ ਆ। ਇਹਦਾ ਨੁਕਸਾਨ ਦੀ ਜੇ ਗੱਲ ਕਰੀਏ, ਇਹਦਾ ਕੋਈ ਵੀ ਨੁਕਸਾਨ ਆ ਜਿਹੜਾ ਨਹੀਂ ਹੈਗਾ, ਕਿਉਂਕਿ ਮੈਨੂੰ ਖੁਦ ਚਾਰ ਤੋਂ ਪੰਜ ਸਾਲ ਹੋ ਗਏ ਇਹਨੂੰ ਯੂਜ਼ ਕਰਦੇ ਨੂੰ, ਮੈਨੂੰ ਅੱਜ ਤੱਕ ਇਹਦਾ ਕੋਈ ਵੀ ਨੁਕਸਾਨ ਆ ਜਿਹੜਾ ਉਹ ਨਹੀਂ ਹੋਏਗਾ। ਤੁਸੀਂ ਮੇਰੇ ਜਿੰਨੇ ਵੀ ਵਲੋਗ ਦੇਖਦੇ ਹੋ, ਮੈਂ ਵਲੋਗ ਦੇ ਵਿੱਚ ਤੁਹਾਨੂੰ ਦੱਸਦਾ ਹੁੰਦਾ ਨਾ ਵੀ ਤੁਸੀਂ ਗ੍ਰੀਨ ਕੌਫੀ ਹੈ ਜਿਹੜੀ, ਤੁਸੀਂ ਉਹ ਬਣਾ ਕੇ ਪੀਓ, ਇਹ ਤੁਹਾਡਾ ਭਾਰ ਆ ਜਿਹੜਾ ਘਟਾਏਗੀ ਹੀ ਘਟਾਏਗੀ, ਠੀਕ ਹੈ ਜੀ। ਮੈਂ ਉਹਦੇ ਵਿੱਚ ਕਈ ਵਾਰੀ ਬਲੈਕ ਕੌਫੀ ਵੀ ਯੂਜ਼ ਕਰਦਾ ਵਾਂ, ਗ੍ਰੀਨ ਟੀ ਵੀ ਯੂਜ਼ ਕਰਦਾ ਵਾਂ, ਜ਼ਿਆਦਾਤਰ ਮੈਂ ਗ੍ਰੀਨ ਕੌਫੀ ਜਿਹੜੀ ਮੈਂ ਉਹ ਯੂਜ਼ ਕਰਦਾ ਵਾਂ, ਹਨਾ। ਸੋ ਦੇਖੋ, ਗ੍ਰੀਨ ਟੀ ਆ ਉਹ ਵੀ ਤੁਹਾਡਾ ਭਾਰ ਘਟਾਉਂਦੀ ਆ, ਗ੍ਰੀਨ ਟੀ ਵੀ ਤੁਹਾਡਾ ਭਾਰ ਘਟਾਉਂਦੀ ਆ, ਬਲੈਕ ਕੌਫੀ ਵੀ ਤੁਹਾਡਾ ਭਾਰ ਘਟਾਉਂਦੀ ਆ, ਪਰ ਜਿਹੜੀ ਗ੍ਰੀਨ ਕੌਫੀ ਆ ਜਿਹੜੀ ਜਿਹੜੀ ਗ੍ਰੀਨ ਕੌਫੀ ਇਹ ਤੁਹਾਡਾ ਭਾਰ ਥੋੜਾ ਜਿਹਾ ਜ਼ਿਆਦਾ ਘਟਾ ਦਿੰਦੀ ਆ, ਹਨਾ। ਸੋ ਚਾਹ ਦੀ ਬਜਾਏ, ਜੇ ਤੁਸੀਂ ਚਾਹ ਪੀਂਦੇ ਹੋ, ਚਾਹ ਦੀ ਬਜਾਏ ਤੁਸੀਂ ਗ੍ਰੀਨ ਕੌਫੀ ਨੂੰ ਪੀਣਾ ਸ਼ੁਰੂ ਕਰ ਦਿਓ, ਤੁਹਾਡਾ ਭਾਰ ਦੇਖੋ ਕਿੰਨੀ ਛੇਤੀ ਘਟੇਗਾ, ਹਨਾ। ਕਿਉਂਕਿ ਦੇਖੋ, ਜੇ ਤੁਸੀਂ ਚਾਹ ਵੀ ਬਣਾਉਂਦੇ ਹੋ, ਮੰਨ ਕੇ ਚਲੋ ਤੁਸੀਂ ਜੇ ਚਾਹ ਵੀ ਪੀਂਦੇ ਹੋ ਤਾਂ ਮੰਨ ਕੇ ਚਲੋ ਤੁਸੀਂ ਇੱਕ ਮਹੀਨੇ ਦੇ ਵਿੱਚ ਤੁਸੀਂ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ, ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ ਤੁਸੀਂ ਚਾਹ ਪੀ ਜਾਂਦੇ ਹੋ, ਕਿਉਂਕਿ ਦੁੱਧ ਵੀ ਲੱਗਦਾ ਵਾ, ਮਿੱਠਾ ਵੀ ਲੱਗਦਾ ਵਾ, ਚਾਹ ਪੱਤੀ ਵੀ ਲੱਗਦੀ ਆ, ਗੈਸ ਵੀ ਫੂ ਤੁਸੀਂ ਖਰਾਬ ਕਰਦੇ ਹੋ ਆਪਣਾ, ਹਨਾ। ਸੋ ਉਹਦੇ ਨਾਲ ਚੰਗਾ ਤੁਸੀਂ ਇਹ ਜਿਹੜੀ ਆ ਕੌਫੀ ਤੁਸੀਂ ਮੰਗਾ ਲਓ। ਇਹਦੀ ਜੇ ਆਪਾਂ ਗੱਲ ਕਰੀਏ, ਇਹਦਾ ਰੇਟ ਕਿੰਨਾ ਹੋਊਗਾ? ਇਹ ਪੰਜ ਸੌ ਤੋਂ ਪੰਜ ਸੌ ਤੱਕ ਮਸਾਂ ਹੋਊਗੀ, ਪੰਜ ਸੌ ਤੱਕ ਦੀ ਤੁਹਾਨੂੰ ਅੱਧਾ ਕਿਲੋ ਮਿਲੇਗੀ। ਇਹ ਅੱਧਾ ਕਿਲੋ ਤੁਹਾਨੂੰ ਤਾਂ ਪੰਜ ਸੌ ਦੀ ਮਿਲ ਜੇਗੀ ਆਨਲਾਈਨ, ਤੇ ਤੁਸੀਂ ਇਹਨੂੰ ਗ੍ਰਾਈਂਡ ਕਰਕੇ ਰੱਖ ਲਓ, ਇਹ ਤੁਹਾਡੀ ਪੂਰਾ ਇੱਕ ਮਹੀਨਾ ਚੱਲ ਜਾਏਗੀ। ਅੱਧਾ ਕਿਲੋ ਤੁਹਾਡਾ ਇੱਕ ਮਹੀਨਾ ਚੱਲ ਜਾਏਗੀ, ਯਾਨੀ ਕਿ ਪੰਜ ਸੌ ਰੁਪਏ ਦੇ ਵਿੱਚ, ਪੰਜ ਸੌ ਰੁਪਏ ਦੇ ਵਿੱਚ ਤੁਹਾਡੀ ਚਾਹ ਬਣ ਕੇ ਰੈਡੀ ਹੋ ਗਈ, ਯਾਨੀ ਕਿ ਇੱਕ ਹਿਸਾਬ ਦੀ, ਹਨਾ। ਯਾਨੀ ਕਿ ਦੇਖੋ, ਇੱਕ ਤਾਂ ਤੁਹਾਡਾ ਭਾਰ ਵੀ ਘਟੇਗਾ ਤੇ ਤੁਸੀਂ ਬਿਮਾਰੀਆਂ ਤੋਂ ਵੀ ਠੀਕ ਹੋਵੋਗੇ। ਤੇ ਜੇ ਤੁਹਾਡੇ ਸਰੀਰ ਦੇ ਵਿੱਚ ਸੋਜ ਚੜੀ ਹੋਈ ਨਾ, ਕਈ ਮੇਰੇ ਭੈਣ ਭਰਾਵਾਂ ਨੇ ਦੇਖਿਆ ਹੋਣਾ ਸਰੀਰ ਉਹਨਾਂ ਦਾ ਸੁੱਜ ਜੀ ਜਾਂਦਾ ਵਾ ਨਾ, ਜੇ ਤੁਸੀਂ ਗ੍ਰੀਨ ਕੌਫੀ ਪੀਣੀ ਸ਼ੁਰੂ ਕਰੋਗੇ, ਇਹਨੇ ਤੁਹਾਡੀ ਸੋਜ ਨਾਲ ਜਿਹੜੀ ਉਹ ਵੀ ਉਤਾਰ ਦੇਣੀ ਹੈ, ਹਨਾ। ਸੋ ਇਹ ਮੈਂ ਖੁਦ ਆਪ ਯੂਜ਼ ਕਰਦਾ ਵਾਂ। ਇੱਕ ਵਾਰੀ ਤੁਸੀਂ ਪਲੀਜ਼ ਮੇਰੇ ਕਹੇ ਤੇ ਤੁਸੀਂ ਇਹਨੂੰ ਪੀਣੀ ਸ਼ੁਰੂ ਕਰੋ, ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਬਾਕੀ ਜਿਹੜੀ ਡਾਈਟ ਆ, ਪਲੀਜ਼ ਡਾਈਟ ਨੂੰ ਸਟ੍ਰਿਕਟਲੀ ਤੁਸੀਂ ਫੋਲੋ ਕਰਨਾ ਵਾ। ਮਿੱਠੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਤਲੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਬੇਕਰੀ ਤੋਂ ਬਣੀ ਹੋਈ ਕੋਈ ਚੀਜ਼ ਨਹੀਂ ਖਾਣੀ ਹੈਗੀ।
ਘਰ ਦੀਆਂ ਚੀਜ਼ਾਂ ਖਾਣੀਆਂ ਨੇ, ਸਲਾਦ ਵਗੈਰਾ ਜ਼ਿਆਦਾ ਖਾਓ, ਠੀਕ ਹੈ ਜੀ। ਤੇ ਬਾਕੀ ਪ੍ਰੋਟੀਨ ਆ ਜਿਹੜਾ ਤੁਸੀਂ ਉਹਨੂੰ ਥੋੜ੍ਹਾ ਜਿਹਾ ਵਧਾ ਕੇ ਰੱਖੋ, ਬਾਕੀ ਹੋਰ ਫਾਲਤੂ ਦੀ ਚੀਜ਼ਾਂ ਨਾ ਖਾਓ, ਨਾ ਨਾ ਤੁਸੀਂ ਕੋਲਡ ਡਰਿੰਕ ਵਗੈਰਾ ਪੀਓ, ਐਵੇਂ ਦਾ ਤੁਸੀਂ ਕੁਛ ਨਹੀਂ ਖਾਣਾ ਪੀਣਾ ਹੈਗਾ। ਤੇ ਗ੍ਰੀਨ ਟੀ ਤੁਸੀਂ ਜਿਹੜੀ ਦਿਨ ਦੇ ਵਿੱਚ ਤੁਸੀਂ ਦੋ ਜਾਂ ਫਿਰ ਤੁਸੀਂ ਤਿੰਨ ਵਾਰ ਪੀ ਸਕਦੇ ਹੋ, ਹਨਾ। ਇਹਦਾ ਕੋਈ ਪੱਕਾ ਟਾਈਮ ਨਹੀਂ ਹੈਗਾ ਵੀ ਤੁਸੀਂ ਖਾਣ ਤੋਂ ਪਹਿਲਾਂ ਪੀਣੀ ਆ ਜਾਂ ਫਿਰ ਖਾਣ ਤੋਂ ਬਾਅਦ ਪੀਣੀ ਆ। ਜਦੋਂ ਤੁਹਾਡਾ ਦਿਲ ਕਰਦਾ, ਜਦੋਂ ਵੀ ਤੁਹਾਡਾ ਦਿਲ ਕਰਦਾ ਵਾ, ਤੁਸੀਂ ਗ੍ਰੀਨ ਕੌਫੀ ਆ ਜਿਹੜੀ ਉਹ ਬਣਾਓ ਤੇ ਉਹਨੂੰ ਬਣਾ ਕੇ ਤੁਸੀਂ ਪੀ ਲਓ। ਤੁਹਾਡਾ ਭਾਰ ਦੇਖੋ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ, ਹਨਾ। ਤੇ ਨਾਲ ਤੁਹਾਡੀ ਹੈਲਥ ਆ ਜਿਹੜੀ ਉਹ ਦੇਖੋ ਕਿੰਨੀ ਠੀਕ ਹੋ ਜਾਏਗੀ। ਤੁਹਾਨੂੰ ਆਪਣੇ ਆਪ ਹੀ ਦੇਖੋ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਦੇਖੋ ਤੁਹਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਆ ਜਾਏਗੀ, ਹਨਾ। ਇੱਕ ਤਾਂ ਤੁਹਾਡਾ ਭਾਰ ਵੀ ਘਟੇਗਾ, ਤੁਹਾਡੇ ਇੰਚਸ ਵੀ ਘਟਣਗੇ, ਤੁਹਾਡੀ ਬੈਲੀ ਫੈਟ ਵੀ ਘਟੇਗੀ ਤੇ ਬਾਕੀ ਤੁਹਾਡਾ ਗੰਦ ਮੰਦ ਖਾਣ ਨੂੰ ਆ ਜਿਹੜਾ ਉਹ ਵੀ ਜੀ ਨਹੀਂ ਕਰੇਗਾ ਜੀ। ਪਲੀਜ਼ ਤੁਸੀਂ ਇੱਕ ਵਾਰੀ ਤੁਸੀਂ ਮੇਰੇ ਕਹੇ ਤੇ ਤੁਸੀਂ ਇਹਨੂੰ ਪੀਣਾ ਸ਼ੁਰੂ ਕਰੋ, ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਇੱਕ ਸੌ ਇੱਕ ਪਰਸੈਂਟ ਮਿਲੇਗਾ ਹੀ ਮਿਲੇਗਾ ਜੀ। ਅਗਰ ਤੁਸੀਂ ਇਹ ਗ੍ਰੀਨ ਕੌਫੀ ਨੂੰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਪਲੀਜ਼ ਇਹਦਾ ਲਿੰਕ ਜਿਹੜਾ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ, ਤੁਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਜਾਓ ਜੀ, ਲਿੰਕ ਤੇ ਕਲਿੱਕ ਕਰਕੇ ਤੁਸੀਂ ਗ੍ਰੀਨ ਕੌਫੀ ਮੰਗਵਾ ਲਓ ਤੇ ਉਹਦਾ ਪਾਊਡਰ ਬਣਾ ਕੇ ਤੁਸੀਂ ਉਹਨੂੰ ਪੀਣਾ ਸ਼ੁਰੂ ਕਰੋ ਤੇ ਤੁਸੀਂ ਰਿਜ਼ਲਟ ਦੇਖਿਓ, ਤੁਹਾਨੂੰ ਆਪਣੇ ਆਪ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।